ਉਹਨਾਂ ਨੇ ਕਹਿਣਾ ਕਿ ਸਾਡੇ ਕੋਲ ਵੱਖਰਾ ਲੈਣਾ ਤੇ ਅਸੀਂ ਵੱਖਰਾ ਲੈਣਾ। ਮਤਲਬ ਕਿਉਂਕਿ ਅੱਜ ਬੋਲਣਾ ਤੇ ਆਪਾਂ 17 12 ਤੇ ਸੀ, ਚਲੋ ਗੱਲ ਤੋਂ ਗੱਲ। ਅੱਜ PCS ਦਾ ਐਗਜ਼ਾਮ ਹੋਇਆ ਜੇ 7 ਤਰੀਕ ਨੂੰ, ਉਹਦੇ ਤੇ ਮੁੰਡਿਆਂ ਨੇ ਸਰਕਾਰ ਤੇ ਕੇਸ ਕਰਨ ਨੂੰ ਫਿਰਨ ਡਏ ਆ। ਬੁੱਧੀਜੀਵੀਆਂ ਲੋਕ ਕੋਲ ਗਏ ਆ, ਉਹਨਾਂ ਨੇ ਪੇਪਰ ਕੀ ਪਾਇਆ ਵਾ? ਆਊਟ ਆਫ ਸਟੇਟ ਸਾਰੇ। ਕਿ IAS ਤੇ ਹੈਗੀ ਸੀ ਅੱਗੇ ਬਾਹਰ ਦੀ, ਤੇ PCS ਵੀ ਤੁਹਾਡੇ ਬਾਹਰ ਜਾ ਕੇ ਤੇ ਸਾਡੇ ਪੱਲੇ ਕੀ ਪੈਣਾ? ਪੰਜਾਬ ਸਰਕਾਰ ਦੇ ਮਹਿਕਮਿਆਂ ਦੇ ਵਿੱਚ ਮੈਂ ਪਿਛਲੀ ਵਾਰੀ ਗੱਲ ਸੁਣਨੀ ਹੈ, ਗੱਲ ਸੁਣਨ ਨੂੰ ਤੇ ਅੱਗੇ ਤਿਆਰ ਨਹੀਂ ਹੈ। ਇਸ ਕਰਕੇ ਮੇਰੀ ਗੁਜ਼ਾਰਿਸ਼ ਆ, ਪਿਛਲੀ ਮੀਟਿੰਗ ਤੇ ਮੈਂ ਕੁਝ ਮੁੱਦੇ ਬੋਲੇ ਸੀਗੇ, ਉਹਦੇ ਤੇ ਕ੍ਰਿਟਿਸਿਜ਼ਮ ਕੀਤਾ ਗਿਆ। ਮੈਨੂੰ ਨਹੀਂ ਸਮਝ ਆਉਂਦੀ ਕਿ ਕੋਈ ਬੰਦਾ ਸਵਾਲ ਰੱਖਦਾ। ਮੇਰੇ ਪੜ੍ਹਿਆ ਕਿਤੇ, ਡਿਗਰੀ ਕਿਤੋਂ ਲਈ, ਇੱਥੇ ਨਕਲ ਮਾਰ ਕੇ ਆ ਕੇ 10ਵੀਂ ਪੰਜਾਬੀ ਨਾਲ ਕਰ ਲੈਂਦੇ ਨੇ ਤੇ ਰੈਜ਼ੀਡੈਂਸ ਬਣਾ ਲੈਂਦੇ ਨੇ ਕਿਸੇ ਦੇ ਕਿਰਾਏ ਦਾ ਸ਼ੋਅ ਕਰਕੇ। ਮੈਂ ਜੀ ਇੱਥੇ 5 ਸਾਲਾਂ ਤੋਂ ਕਿਰਾਏ ਤੇ ਰਹਿਣ ਡਿਆ, ਉਹਦੇ ਨਾਲ ਰੈਜ਼ੀਡੈਂਸ ਬਣ ਜਾਂਦਾ, ਉਹਨਾਂ ਦੀ ਸਿਲੈਕਸ਼ਨ ਹੋ ਜਾਂਦੀ। ਮਤਲਬ ਇਹ ਬੜੀ ਤਗੜੀ ਇੱਕ ਤਰਾਸਦੀ ਹੈ। ਮੈਂ ਆਪਣੀ ਐਸੋਸੀਏਸ਼ਨ ਨੂੰ ਇਹ ਗੱਲ ਕਹਿਣਾ, ਜਿਸ ਤਰ੍ਹਾਂ ਅਸੀਂ ਪੈਨਸ਼ਨ ਦੀ ਮੰਗ ਉਠਾਈ ਸੀ ਕਿ ਪੁਰਾਣੀ ਪੈਨਸ਼ਨ ਦਿੱਤੀ ਜਾਵੇ, ਅਜੇ ਕਿ ਅਸੀਂ ਪੈਨਸ਼ਨ ਲੈ ਰਹੇ ਹਾਂ, ਮੁਲਾਜ਼ਮ ਕੋਈ ਜਾਂਦਾ ਨਹੀਂ ਰੈਲੀ ਤੇ, ਬਹੁਤੇ ਬੰਦੇ ਪ੍ਰਾਇਓਰਟੀ ਦੇ ਹਰ ਵਾਰੀ ਬੋਲਦੇ ਆ, ਉਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਦਫ਼ਤਰ ਚਲੇ ਜਾਓ, ਗੱਲ ਨਹੀਂ ਸੁਣਦਾ ਕਿਸੇ ਦੀ, ਕਿਉਂਕਿ
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਵਾਜ਼ ਦੋ। ਕੁੱਲ ਦੁਨੀਆ ਦੇ ਕਿਰਤੀ ਕਾਮੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੁੱਲ ਦੁਨੀਆ ਦੇ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਹੱਕ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਹੁਣ ਇੱਕ ਬਿੱਲ ਕਰਕੇ ਥੋੜਾ ਸਾਰਿਆਂ ਲੋਕਾਂ ਨੇ ਵੋਟਾਂ ਪਾ ਦੇਣੀਆਂ ਨੇ। ਮੁਲਾਜ਼ਮ ਜਥੇਬੰਦੀਆਂ ਦਾ ਤੇ ਉਹਨੇ ਕਚੂੰਬਰ ਕੱਢ ਦਿੱਤਾ ਹੈ, ਕੋਈ ਮੀਟਿੰਗ ਤੱਕ ਨਹੀਂ ਕੀਤੀ ਇਹੋ ਜਿਹਾ।
ਇਹ ਜਿਹੜੀ ਮੀਟਿੰਗ ਅਸੀਂ ਹਰ ਮਹੀਨੇ ਦੂਜੇ ਐਤਵਾਰ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਮੁੱਖ ਰੱਖ ਕੇ ਕਰਦੇ ਹਾਂ, ਤੇ ਇਸ ਵਾਰ ਦੀ ਜਿਹੜੀ ਮੀਟਿੰਗ ਦਸੰਬਰ ਦੀ ਬੜੀ ਵਿਸ਼ੇਸ਼ ਮਹੱਤਤਾ ਰੱਖਦੀ ਆ, ਕਿਉਂਕਿ ਸਾਡਾ ਦਸੰਬਰ ਡੇ, ਪੈਨਸ਼ਨ ਡੇ ਜਿਹੜਾ ਨਾ 17 ਦਸੰਬਰ ਨੂੰ ਆਉਂਦਾ, ਤੇ ਉਹਨੂੰ ਮਨਾਉਣ ਦੀ ਖਾਤਰ ਬੜੇ ਉਤਸ਼ਾਹ ਦੇ ਨਾਲ ਅੱਜ ਪੈਨਸ਼ਨਰ ਜਿਹੜੇ ਨੇ ਇਕੱਠੇ ਹੁੰਦੇ ਨੇ। ਤੇ ਇਹ ਜਿਹੜਾ ਪੈਨਸ਼ਨ ਡੇ ਆ, ਪੰਜਾਬ ਦੇ ਵਿੱਚ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ 17 ਤਰੀਕ ਨੂੰ ਹਰ ਮਹਿਕਮਾ ਮਨਾਉਂਦਾ ਵਾ, ਜਿੱਥੇ ਅਸੀਂ ਆਪਣੇ ਪੈਨਸ਼ਨਰਾਂ ਦੇ ਅੱਗੇ ਆਪਣੀਆਂ ਮੰਗਾਂ ਸਪਸ਼ਟ ਕਰਦੇ ਹਾਂ। ਅਸੀਂ ਹਰ ਵਾਰੀ ਇਹ ਦੱਸਦੇ ਹਾਂ ਵੀ ਸਾਡੇ ਪੈਨਸ਼ਨਰ ਅੱਗੇ ਨਾਲੋਂ ਅੱਗੇ ਨੂੰ ਗਿਣਤੀ ਦੇ ਵਿੱਚ ਘਟਦੇ ਜਾ ਰਹੇ ਆ, ਪਰ ਪੰਜਾਬ ਸਰਕਾਰ ਜੋ ਸਾਡੇ ਬਣਦੇ ਡਿਊ ਨੇ, ਉਹ ਨਹੀਂ ਦੇ ਰਹੀਆਂ। ਅਜੇ ਤੱਕ ਸਾਡੀਆਂ ਜਿਹੜੀਆਂ ਕਿਸ਼ਤਾਂ ਨੇ, ਉਹ ਨਹੀਂ ਰਿਲੀਜ਼ ਕੀਤੀਆਂ। ਸਾਡੇ ਮੈਡੀਕਲ ਦਾ ਕੋਈ ਫੈਸਲਾ ਨਹੀਂ। ਇਸ ਉਮਰ ਦੇ ਵਿੱਚ ਆ ਕੇ ਅਸੀਂ ਹਸਪਤਾਲਾਂ 'ਚ ਰੁਲਦੇ ਹਾਂ, ਸਾਡੇ ਬਿੱਲਾਂ ਦਾ ਬੜੀ ਖੱਜਲ ਖਰਾਬ ਹੁੰਦੀ ਹੈ। ਇਸ ਤੋਂ ਇਲਾਵਾ ਜਦੋਂ ਸਾਡਾ ਕੋਈ ਪੈਨਸ਼ਨ ਰਿਟਾਇਰ ਹੁੰਦਾ, ਉਹਦੇ ਬਿੱਲ ਖਜ਼ਾਨੇ 'ਚ ਜਾਂਦੇ ਨੇ, ਉੱਥੇ ਕਲੀਅਰ ਨਹੀਂ ਹੁੰਦੇ।
ਸਰਕਾਰ ਵੱਲੋਂ ਰੋਕ ਬਕਾਇਦਾ ਲਾਈ ਜਾਂਦੀ ਆ ਕਿ ਤੁਸੀਂ ਸਾਡੇ ਕੋਲ ਪੈਸਾ ਨਹੀਂ ਹੈਗਾ ਤੇ ਇਹ ਬਿੱਲ ਕਲੀਅਰ ਨਹੀਂ ਕਰਨੇ। ਇਹਦੇ ਵਿਰੁੱਧ ਜਿਹੜੀ ਸਰਕਾਰ ਆ, ਉਹ ਆਪ ਵਾਧੂ ਖਰਚ ਇੰਨੇ ਕਰਦੀ ਵੀ ਹੈਲੀਕਾਪਟਰਾਂ 'ਤੇ ਚੜ੍ਹੀ ਫਿਰਦੀ ਆ, ਵੱਡੇ ਵੱਡੇ ਬੈਨਰ ਜਿਹੜੇ ਆ ਮੋੜਾਂ 'ਤੇ ਲਾਏ ਹੁੰਦੇ ਆ, ਸਿਰਫ ਆਪਣੀ ਮਸ਼ਹੂਰੀ ਦੇ ਲਈ ਕਰੋੜਾਂ ਰੁਪਈਏ ਜਿਹੜੇ ਆ ਉਹ ਫਜ਼ੂਲ ਖਰਚ ਕੀਤੇ ਜਾ ਰਹੇ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਇੱਥੋਂ ਤੱਕ ਕਿ ਜਿੱਥੇ ਅਸੀਂ ਆਪਣੀਆਂ ਮੰਗਾਂ ਮਨਾਉਣ ਲਈ ਸੜਕਾਂ 'ਤੇ ਆਉਂਦੇ ਹਾਂ, ਇਹ ਸਰਕਾਰ ਵਿਧਾਨ ਸਭਾ ਦੇ ਵਿੱਚ ਆਪਣੀਆਂ ਤਨਖਾਹਾਂ ਵਧਾਉਣ, ਆਉਣ ਵਾਲੇ ਸਮੇਂ 'ਚ ਵਧਾਉਣ ਵੱਲ ਜਾ ਰਹੀ ਆ। ਇਹ ਬੜੀ ਹੈਰਾਨੀਜਨਕ ਆ, ਜਿੱਥੇ ਰੂਰਲ ਪਾਰਟੀ ਆਪਣੀ ਤਨਖਾਹ ਵਧਾਉਣ ਦੀ ਗੱਲ ਕਰਦੀ ਆ ਤੇ ਜਿਹੜੀ ਆਪੋਜੀਸ਼ਨ ਪਾਰਟੀ ਆ ਉੱਥੇ ਬੈਠੀ ਬੈਂਚਾਂ 'ਚ ਉਹਨਾਂ ਦਾ ਸਾਥ ਦੇ ਦਿੰਦੀ ਆ, ਕਿਉਂਕਿ ਇੱਥੇ ਜਿਹੜਾ ਵੀ ਇੱਕ ਵਾਰੀ ਜਿੱਤ ਜਾਂਦਾ, ਉਹ ਜਨਤਾ ਨਾਲ ਟੁਰ ਜਾਂਦਾ ਤੇ ਆਪਣਾ ਹੀ ਸੋਚਦਾ, ਥੱਲੇ ਮੁਲਾਜ਼ਮਾਂ ਦਾ, ਪੈਨਸ਼ਨਾਂ ਜਾਂ ਹੋਰ ਕਿਸੇ ਵਰਗ ਬਾਰੇ ਵੀ ਚਿੰਤਤ ਨਹੀਂ ਹੁੰਦਾ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਭਗਵੰਤ ਮਾਨ ਸਰਕਾਰ ਨੂੰ?
ਭਗਵੰਤ ਮਾਨ ਸਰਕਾਰ ਨੂੰ ਇਹੋ ਕਹਿੰਦੇ ਆ ਵੀ ਤੂੰ ਸਿੱਧੇ ਰਸਤੇ ਆ ਜਾ, ਜਿਹੜਾ ਭੰਡਪੁਣਾ ਇਹ ਛੱਡ ਦੇ ਤੇ ਜਿਹੜੀਆਂ ਪੈਨਸ਼ਨਾਂ ਦੀਆਂ ਮੰਗਾਂ ਨੇ ਖਾਸ ਕਰ ਉਹਦੇ ਦੇ ਦੇ, ਜਿਹੜੀ ਸਾਡੀਆਂ ਜੈਨੂਅਨ ਮੰਗਾਂ। ਹਰ ਵਾਰੀ ਨੌ ਮੀਟਿੰਗਾਂ ਸਾਡੀ ਦੇ ਕੇ ਤਰੀਕਾਂ, ਇਹ ਮੀਟਿੰਗਾਂ ਨਹੀਂ ਕੀਤੀਆਂ। ਇਸ ਤੋਂ ਹੋਰ ਸਾਡੇ ਨਾਲ ਬੇਇਨਸਾਫੀ ਕੀ ਹੋ ਸਕਦੀ?
ਕੀ ਕਰੋਗੇ ਜੇ ਉਹ ਤੁਹਾਡੀਆਂ ਮੰਗਾਂ ਨਹੀਂ ਮੰਨਦੇ?
ਜੇ ਨਹੀਂ ਕਰਾਂਗੇ, ਆਉਣ ਵਾਲੇ ਸਮੇਂ 'ਚ ਜੇ ਲੋਕਾਂ ਅੱਗੇ ਜਿਤਾਇਆ ਇਹਨਾਂ ਨੂੰ, ਅਸੀਂ ਜਿਤਾਇਆ, ਤਾਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੀ ਚੋਣਾਂ 'ਚ ਇਹਨਾਂ ਨੂੰ ਹਰਾਵਾਂਗੇ ਵੀ। ਠੀਕ ਹੈ, ਚਲੋ।